ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ ਡੇਲੀ ਅਪਡੇਟ ਤੋਂ। ਦੋਸਤੋ, ਅੱਜ ਅਸੀਂ ਪਿੰਡ ਧੜਾਕ ਦੇ ਵਿੱਚ ਆਏ ਹਾਂ। ਧੜਾਕ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਇਲਜ਼ਾਮ ਲਾਏ ਗਏ ਸਨ ਕਿ ਸਰਪੰਚ ਕੁਲਦੀਪ ਸਿੰਘ ਹਨ, ਇੱਥੋਂ ਦੇ ਕਾਰਜਕਾਰੀ ਸਰਪੰਚ ਨੇ, ਤਾਂ ਉਹਨਾਂ ਤੇ ਦੋਸ਼ ਲਾਏ ਹੈ ਕਿ ਜੋ ਪਿੰਡ ਦਾ ਵਿਕਾਸ ਹੈ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਤੇ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਤੇ ਉਹ ਗ੍ਰਾਂਟ ਦੇ ਉੱਤੇ ਜਿਹੜੇ ਉਹ ਪੈਸੇ ਲੱਗਦੇ ਆ, ਸਹੀ ਢੰਗ ਨਾਲ ਕਿੱਥੇ ਵਰਤੇ ਨਹੀਂ ਜਾ ਰਹੇ। ਤਾਂ ਨੌਜਵਾਨ ਕਹਿੰਦੇ ਅਸੀਂ 2.5 ਸਾਲਾਂ ਤੋਂ ਲਗਾਤਾਰ ਆਈਟੀਆਰ ਪਾ ਰਹੇ ਹਾਂ, ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਤੇ ਨਾ ਹੀ ਸਾਡੀ ਕੋਈ ਪ੍ਰਸ਼ਾਸਨ ਸੁਣਦਾ ਆ। ਤਾਂ ਅੱਜ ਅਸੀਂ ਬੀਡੀਓ ਦਫ਼ਤਰ ਵੀ ਗਏ ਸਨ, ਤਾਂ ਉਹ ਮੈਡਮ ਨੇ ਕਿਹਾ ਕਿ ਜੋ ਕੰਮ ਨਹੀਂ ਹੋ ਪਾ ਰਹੇ ਉਹਨਾਂ ਦੇ ਵੱਲੋਂ, ਕਿ ਅਸੀਂ ਸਰਪੰਚ ਦੇ ਜੋ ਦੋਸ਼ ਪਾਏ ਜਾਂਦੇ ਆ ਤਾਂ ਉਹਨਾਂ ਤੇ ਅਸੀਂ ਬਣਦੀ ਕਾਰਵਾਈ ਕਰਾਂਗੇ। ਤਾਂ ਇੱਥੋਂ ਦੇ ਅੱਜ ਸਰਪੰਚ ਜੋ ਕਾਰਜਕਾਰੀ ਨੇ ਕੁਲਦੀਪ ਸਿੰਘ ਜੀ, ਉਹਨਾਂ ਦੇ ਵੱਲੋਂ ਕਿਹਾ ਗਿਆ ਆ ਕਿ ਬਾਈ ਜੀ, ਮੇਰੇ ਕੋਲ ਕੱਲੇ ਕੱਲੇ ਸਬੂਤ ਹੈ ਜਿਹੜੇ ਮੇਰੇ ਤੇ ਝੂਠੇ ਇਲਜ਼ਾਮ ਲਾਏ ਜਾਂਦੇ ਹਨ। ਤਾਂ ਮੈਂ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਘੜੀਸਾਂਗਾ ਕਿ ਜੋ ਉਹਨਾਂ ਦੇ ਡੈਫੀਨੇਸ਼ਨ ਦਾ ਕੇਸ ਵੀ ਪਾਵਾਂਗਾ ਕਿ ਮੈਨੂੰ ਦੱਸਦਾ ਸੀ ਕਿ ਕਿਹੜੀ ਗ੍ਰਾਂਟ ਆਈ ਹੈ, ਤਾਂ ਮੈਂ ਤੁਹਾਨੂੰ ਪ੍ਰੂਫ ਵੀ ਚੱਕੀ ਬੈਠਾ, ਸਾਰਾ ਕੁਝ ਦਿਖਾਉਣ ਨੂੰ ਵੀ ਤਿਆਰ ਹੈਗਾ। ਮੇਰੇ ਨਾਲ ਆ ਕੇ ਗੱਲ ਤਾਂ ਕਰਨ, ਮੈਂ ਤਾਂ ਹਰ ਇੱਕ ਕੰਮ ਕਰਦਾ ਆ, ਤਾਂ ਮੇਰੇ ਉੱਤੇ ਦੋਸ਼ ਲਾਉਣ। ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਿੰਦਰ ਮੋਹਨ ਭੱਟੀ ਨਾਲ ਤਰਨਜੀਤ ਬੱਤਰਾ, ਧੰਨਵਾਦ।
ਜਿਹੜੀ ਪੱਤਰਕਾਰ ਵਾਰਤਾ ਕੀਤੀ ਹੈ ਅੱਜ, ਕੀ ਮਕਸਦ ਹੈ? ਅੱਜ ਪਿੰਡ ਦੇ ਲੋਕ ਧੜਾਕ ਖੁਰਦ ਦੇ ਵਿੱਚ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਸਾਬਕਾ ਸਰਪੰਚ ਰੁਪਿੰਦਰ ਕੌਰ, ਪਿੰਡ ਧੜਾਕ ਖੁਰਦ। ਇਹ ਅਸੀਂ ਇਕੱਠੇ ਇਸ ਕਰਕੇ ਹੋਏ ਹਾਂ ਵੀ ਇੱਕ ਤਾਂ ਸਰਕਾਰ ਕਹਿੰਦੀ ਸੀ ਭ੍ਰਿਸ਼ਟਾਚਾਰ ਖਤਮ ਕਰਤਾ, ਵੀ ਅਸੀਂ ਉਹ ਜਿਹੜਾ ਸਾਡਾ ਕਾਰਜਕਾਰੀ ਸਰਪੰਚ ਹੈ ਹੁਣ ਇਸ ਟਾਈਮ, ਉਹਨੇ ਇੰਨੇ ਘਪਲੇ ਕਰੇ ਆ। ਸਾਡੇ ਮੁੰਡੇ 2.5 ਸਾਲ ਤੋਂ ਆਰਟੀਆਈ ਦੀ ਇਨਫੋਰਮੇਸ਼ਨ ਪਾਈ ਹੋਈ ਸੀ ਇਹਨਾਂ ਨੇ, ਅੱਜ ਤੱਕ ਬੀਡੀਓ ਨੇ ਇਹਨਾਂ ਨੂੰ ਆਰਟੀਆਈ 'ਚ ਇਨਫੋਰਮੇਸ਼ਨ ਨਹੀਂ ਦਿੱਤੀ। ਜੋ ਹੁਣ ਇਸ ਟਾਈਮ ਕਾਰਜਕਾਰੀ ਸਰਪੰਚ ਹੈ, ਉਹਨੇ ਆਪਣੇ ਹੱਥ ਨਾਲ ਲਿਖ ਕੇ ਇਹਨਾਂ ਮੁੰਡਿਆਂ ਨੂੰ ਆਹ ਦਿੱਤੀ, ਜਦ ਕਿ ਇਹ ਆਰਟੀਆਈ 'ਚ ਇਨਫੋਰਮੇਸ਼ਨ ਪਾਈ ਦੀ ਹੈ, ਬੀਡੀਓ ਦਫ਼ਤਰ ਤੋਂ ਬੀਡੀਓ ਸਾਹਿਬ ਨੂੰ ਦੇਣੀ ਚਾਹੀਦੀ ਸੀਗੀ। ਠੀਕ ਹੈ ਜੀ। ਦੂਜੀ ਗੱਲ ਹੈ, ਇਹਦੇ ਕੋਲ ਕੀ ਅਧਿਕਾਰ ਹੈ ਵੀ ਇਹ ਆਪਣੇ ਆਪ ਹੀ ਹੱਥ ਨਾਲ ਬਣਾ ਬਣਾ ਕੇ ਦੇਈ ਜਾਂਦਾ ਹੈ? ਠੀਕ ਹੈ ਜੀ। ਦੂਜੀ ਗੱਲ ਹੈ,
ਸਰਪੰਚ ਦਾ ਕੀ ਨਾਮ ਹੈ ਜੀ?
ਕਾਰਜਕਾਰੀ ਸਰਪੰਚ ਜੀ ਕੁਲਦੀਪ ਸਿੰਘ। ਤੇ ਮੌਜੂਦਾ ਜਿਹੜਾ ਸਰਪੰਚ ਸੀਗਾ ਤਰਲੋਚਨ ਸਿੰਘ, ਉਹ ਬਾਹਰ ਚਲੇ ਗਿਆ, ਉਹੀ ਨੂੰ ਆਪਣਾ ਮਤਲਬ ਅਧਿਕਾਰਤ ਸਰਪੰਚ ਨੂੰ ਸਰਪੰਚ ਲਾ ਗਿਆ। ਦੂਜੀ ਗੱਲ, ਜਿਹੜਾ ਸਾਡੀ ਪੰਚਾਇਤ ਦਾ ਕੋਲਮ ਹੈ, ਉਹ ਕਾਫੀ ਟਾਈਮ ਤੋਂ ਅਨਕੰਪਲੀਟ ਹੈ। ਉਹਦੇ ਵਿੱਚ ਇੱਕ ਤਾਂ ਮੌਜੂਦਾ ਪੰਚ ਇਹ ਬੈਠੇ ਹਰਜੀਤ ਸਿੰਘ, ਤੇ ਇਹਨਾਂ ਚੋਂ ਇੱਕ ਰਮਨਪ੍ਰੀਤ ਸਿੰਘ ਆਪਣਾ 2023 ਮਾਰਚ ਨੂੰ USA ਚਲੇ ਗਏ। ਉਸ ਟਾਈਮ ਤੋਂ ਉਹ ਬਿਨਾਂ ਕੋਲਮ ਤੋਂ ਹੀ ਕੰਮ ਕਰ ਰਹੇ ਹੈ, ਜਦ ਕਿ ਉਸ ਟਾਈਮ ਤੋਂ ਇਹਨਾਂ ਨੂੰ ਆਪਣੇ ਆਪ ਬੀਡੀਓ ਸਾਹਿਬ ਨੂੰ ਲਿਖ ਕੇ ਦੇਣਾ ਚਾਹੀਦਾ ਸੀਗਾ ਬਈ ਸਾਡਾ ਪ੍ਰਬੰਧਕ ਲਾਇਆ ਜਾਵੇ। ਪਰ ਇਹਦੇ ਵਿੱਚ ਜਿਹੜੀ ਸਾਡੀ ਮੇਨ ਮੁੱਦਾ ਹੈਗਾ, ਉਹ ਸਾਡੀ ਪੰਚਾਇਤ ਸੈਕਟਰੀ ਨੇ ਸਾਡੇ ਪਿੰਡ 'ਚ ਪਾਰਟੀਬਾਜ਼ੀ ਵੀ ਬਣਾਈ ਹੈ ਤੇ ਰਲ ਕੇ ਸਾਬਕਾ ਮੌਜੂਦਾ ਸਰਪੰਚ ਨਾਲ ਪੈਸੇ ਦਾ ਵੀ ਘਪਲਾ ਕੀਤਾ। ਬਹੁਤ ਵੱਡਾ ਘਪਲਾ ਹੈ, 2.5 ਕਰੋੜ ਦਾ ਨੈਟ ਦੱਸ ਰਿਹਾ ਇਸ ਟਾਈਮ, ਕਿਉਂਕਿ ਸਾਨੂੰ ਬੀਡੀਓ ਸਾਹਿਬ ਨੇ ਤਾਂ ਇਨਫੋਰਮੇਸ਼ਨ ਦਿੱਤੀ ਨਹੀਂ ਸੀ, ਨੈਟ ਚੋਂ ਕੱਢੀ ਹੈ। ਇਹ ਮੁੰਡੇ ਕਾਫੀ ਦੇਰ ਤੋਂ ਪਰੇਸ਼ਾਨ ਹੋ ਰਹੇ ਹੈ। ਦੂਜਾ ਕੰਮ ਕੋਈ ਵੀ ਨਹੀਂ ਹੋਇਆ, ਬਿਨਾਂ ਮਤਲਬ ਕੰਮ ਤੋਂ ਹੀ। ਇਹ ਤਾਂ ਹੁੰਦਾ ਵੀ ਚਲੋ ਥੋੜਾ ਬਹੁਤਾ ਤੁਸੀਂ ਲਾਤਾ, ਥੋੜਾ ਬਹੁਤਾ ਖਾ ਲਿਆ, ਇਹ ਤਾਂ ਮਤਲਬ ਗ੍ਰਾਂਟਾਂ ਸ਼ੋਅ ਕਰ ਰਿਹਾ ਨੈਟ, ਸਾਰੀਆਂ ਹੀ ਚੱਕਤੀਆਂ ਉਹਨਾਂ ਨੇ, ਕੁਛ ਵੀ ਨਹੀਂ ਲਾਇਆ ਪਿੰਡ। ਫਿਰ ਸਾਡਾ ਇੱਕ ਇਹਦਾ ਆਪਣਾ ਸ਼ਾਮਲਾਟ ਦਾ ਸੀਗਾ, ਧਰਮਸ਼ਾਲਾ ਦਾ ਸੀਗਾ। ਇਹਨਾਂ ਨੇ ਜਿਹੜੀ ਸਾਡੀਆਂ ਪਹਿਲੀਆਂ ਪੰਚਾਇਤਾਂ ਦੇ ਮਤੇ ਚੱਲੇ ਆ ਰਹੇ ਉਸ ਜਗ੍ਹਾ ਦੇ, ਉਹ ਹੈਗੀ ਹੈ ਜੀ ਜਗ੍ਹਾ ਉਹ ਹੈਗੀ ਹੈ ਪੁਰਾਣੀਆਂ ਪੰਚਾਇਤਾਂ ਦੇ ਮੁਤਾਬਕ ਮੇਰੇ ਤੋਂ ਵੀ ਪਹਿਲਾਂ 17 ਵਿਸਵੇ। ਇਸ ਵਾਰੀ ਰਾਣੀ ਗੋਇਲ ਨੇ ਪੈਸੇ ਖਾਣ ਦੇ ਚੱਕਰ ਵਿੱਚ ਆਪਣੇ ਆਪ ਹੀ ਇਹਨਾਂ ਨੂੰ ਮੁੰਡਿਆਂ ਨੂੰ ਵੀ ਮਤਾ ਬਣਾ ਕੇ ਦੇ ਦਿੱਤਾ ਉਹਨਾਂ ਨੇ। ਇਹ 34 ਵਿਸਵੇ ਆਪਣੇ ਆਪ ਹੀ ਆਪਣੇ ਹੱਥ ਨਾਲ ਹੀ ਨਕਸ਼ਾ ਬਣਾਈ ਫਿਰਦੇ ਆ। ਕਿਆ ਗੱਲ, ਪਹਿਲੀਆਂ ਪੰਚਾਇਤਾਂ ਬੇਵਕੂਫ ਸੀਗੀਆਂ ਜਾਂ ਤੁਸੀਂ ਹਰੇਕ ਮਤਲਬ ਸਾਰਾ ਕਾਨੂੰਨ ਹੀ ਆਪਣੇ ਹੱਥ 'ਚ ਲੈ ਲਿਆ? ਠੀਕ ਹੈ ਨਾ? ਦੂਜੀ ਗੱਲ ਹੈ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਕਾਲਮ ਪੂਰਾ ਨਾ ਹੋਣ ਦੇ ਬਾਵਜੂਦ ਕੰਮ ਕਿਵੇਂ ਕਰ ਰਹੇ ਹੈ, ਸਭ ਤੋਂ ਵੱਡੀ ਗੱਲ। ਦੂਜੀ ਮੇਰੀ ਬੀਡੀਓ ਸਾਹਿਬ ਕੋਲ ਤੁਹਾਨੂੰ ਇੱਕ ਹੋਰ ਦਿਖਾਉਣੀ ਮੈਂ ਇਹਨਾਂ ਦੇ ਘਪਲੇ, ਇੱਕ ਨਹੀਂ, ਸਾਡੇ ਸਭ ਤੋਂ ਬੜੀ ਪ੍ਰੋਬਲਮ ਹੈ ਵੀ ਸਾਡੇ ਅਫਸਰ ਕੋਈ ਵੀ ਕੰਮ ਨੂੰ ਜਦ ਤੱਕ ਅਸੀਂ ਉਹਦੇ ਪਿੱਛੇ ਨਹੀਂ ਪੈਂਦੇ ਤਾਂ ਉਹ ਕੰਮ ਨਹੀਂ ਕਰਦੇ। ਉਹਨਾਂ ਨੂੰ ਇਹ ਨਹੀਂ ਵੀ ਸਾਡੇ ਕੋਲ ਦਰਖਾਸਤ ਆ ਗਈ, ਸਾਡੀ ਇਨਕੁਆਰੀ ਹੋ ਗਈ ਵੀ ਅਸੀਂ ਕੋਈ ਕੰਮ ਕਰਨਾ ਹੈ। ਉਹ ਸਾਡੇ ਫਾਈਲਾਂ 'ਚ ਉੱਥੇ ਦਫ਼ਤਰਾਂ 'ਚ ਦਬੇ ਹੀ ਰਹਿ ਜਾਂਦੇ ਆ। ਉੱਪਰ ਦੇ ਸਰਪੰਚ ਨੇ ਮੈਨੂੰ ਇੱਕ ਦਿਨ ਖੁਦ ਵੀ ਕਾਲ ਤੇ ਕਿਹਾ, ਕਹਿੰਦਾ ਵੀ ਭਾਬੀ ਪੈਸਾ ਚੱਲਦਾ ਹੈ। ਮੈਨੂੰ ਉਹਨਾਂ ਖੁਦ ਵੀ ਕਿਹਾ, ਕਿਸੇ ਹੋਰ ਅਸੀਂ ਮੈਟਰ 'ਚ ਗੱਲ ਕਰਦੇ, ਉਹ ਕਹਿੰਦਾ ਪੈਸਾ ਚੱਲਦਾ, ਕੋਈ ਨਹੀਂ ਪੁੱਛਦਾ। ਇਹ ਹਾਂ, ਇਹਦਾ ਸਬੂਤ ਵੀ ਮੈਂ ਤੁਹਾਨੂੰ ਦਊਂਗੀ, ਸਬੂਤ ਮੇਰੇ ਕੋਲ ਹੈਗਾ ਏ। ਸਬੂਤ ਤੁਸੀਂ ਮੇਰਾ ਦੇਖ ਸਕਦੇ ਹੋ, ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਐਸਐਸ ਨਗਰ ਮੋਹਾਲੀ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨੂੰ ਪੱਤਰ ਨੰਬਰ 2075 ਆਇਆ ਹੋਇਆ। ਇਹ ਇਹਨਾਂ ਨੂੰ ਪਹਿਲਾਂ ਆਇਆ ਸੀਗਾ ਜੀ ਉੱਥੋਂ 7/3/2024 ਨੂੰ।
ਜੀ।
ਠੀਕ ਹੈ, ਉਹ ਤੋਂ ਬਾਅਦ ਫੇਰ ਦੁਬਾਰਾ ਇਹਨਾਂ ਨੂੰ ਰਿਮਾਈਂਡਰ ਲਾਇਆ ਵੀ ਇਹ ਤੁਹਾਡਾ ਸਰਪੰਚ ਮਿਲ ਕੇ ਆਇਆ ਔਰ ਸਾਬਕਾ ਸਰਪੰਚ ਆਪਣਾ ਜਰਨੈਲ ਸਿੰਘ, ਦੋਨੇ ਇੱਥੇ ਨਜਾਇਜ਼ ਕਨੈਕਸ਼ਨ ਕਰਵਾ ਕੇ ਨਾ ਪੰਚਾਇਤੀ ਜ਼ਮੀਨ ਤੇ ਪਹਿਲਾਂ ਪਰਚੇ ਹੋਏ ਵੇ ਇਸ ਤੇ ਬਕਾਇਦਾ ਬੰਦਿਆਂ ਦੇ, ਉਹਨਾਂ ਤੇ ਇਹ ਕਬਜ਼ਾ ਕਰਵਾ ਰਹੇ ਹੈ। ਹੁਣ ਡੀਡੀਪੀਓ ਸਾਹਿਬ ਕਿੰਨੇ ਦੇਰ ਤੋਂ ਇਹਨਾਂ ਨੂੰ ਰਿਮਾਈਂਡਰ ਕਰ ਰਹੇ ਵੀ ਇਹਦਾ ਜਗ੍ਹਾ ਖਾਲੀ ਕਰਵਾ ਕੇ ਬਈ ਤੁਸੀਂ ਉਹ ਕਰੋ, ਰਿਪੋਰਟ ਕਰੋ। ਅੱਜ ਤੱਕ ਮਤਲਬ ਬੀਡੀਓ ਸਾਹਿਬ ਨੇ ਕੋਈ ਦੁਬਾਰਾ ਰਿਪੋਰਟ ਨਹੀਂ ਕਰੀ ਹੈ।
ਜਦੋਂ ਇਹ ਇੰਨੇ ਘਪਲੇ ਹੋਏ, ਤੁਸੀਂ ਇਹਦੀ ਕਿਤੇ ਸ਼ਿਕਾਇਤ ਕਰੀ ਹੈ ਜੀ?
ਇਹ ਮੁੰਡੇ ਤਾਂ 2.5 ਸਾਲ ਦੇ ਤੁਹਾਨੂੰ ਦੱਸਣਗੇ ਵੀ ਕਿ ਤੁਹਾਨੂੰ ਮੈਂ ਹੋਰ ਦੱਸਦੀ ਹਾਂ। ਆਹ ਸਾਬਕਾ ਸਰਪੰਚ ਜਰਨੈਲ ਸਿੰਘ ਦੀ ਵੀ ਤੁਹਾਨੂੰ ਸਾਡੇ ਅਫਸਰਾਂ ਦੀ ਘਪਲਾਬਾਜ਼ੀ ਸਮਝੋ, ਇਹਨੂੰ ਜੋ ਮਰਜ਼ੀ ਸਾਡਾ ਮੰਨੋ। ਇਹ ਸਭ ਤੋਂ ਜ਼ਿਆਦਾ ਸਾਡੀ ਪਾਰਟੀਬਾਜ਼ੀ ਪਿੰਡ ਚ ਔਰ ਪੈਸਾ ਖਾਣ ਦਾ ਮੇਨ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਲਾ।
ਇੱਕ ਮੇਰੀ ਹੋਰ ਪ੍ਰੋਬਲਮ ਸੀਗੀ, ਸਾਡੇ ਬੀਡੀਓ ਸਾਹਿਬ ਵੱਲੋਂ ਨਾ ਸਾਡੇ ਵਿਕਾਸ ਤੇ ਪੰਚਾਇਤ ਅਫਸਰ ਨੂੰ ਪੱਤਰ ਨੰਬਰ 2830 21/7/16 ਦੀ ਆਪਣਾ ਗਈ ਹੋਈ ਹੈ ਅਸੈਸਮੈਂਟ ਰਿਪੋਰਟ, ਸਾਰੀ ਇਨਕੁਆਰੀ ਹੋ ਕੇ ਗਈ ਹੈ ਜਰਨੈਲ ਸਿੰਘ ਸਰਪੰਚ ਦੀ। ਹੁਣ ਤੱਕ ਉੱਥੋਂ ਇਹ ਇੱਕ ਸਿਰਫ ਸਾਈਨ ਹੋ ਕੇ ਆਉਣੀ ਸੀਗੀ ਵੀ ਪਰਚਾ ਹੋ ਜਾਵੇ, ਸਾਰਾ ਕੁਝ ਹੋਇਆ ਵਾ, ਇਨਕੁਆਰੀ ਕਲੀਅਰ ਹੋਈ ਵੀ ਹੈ, ਸਾਰਾ ਕੁਝ ਹੋਇਆ ਵਾ। ਕਿਆ ਗੱਲ ਇਹ ਅਸੀਂ ਮਤਲਬ ਜਦੋਂ ਫਾਈਲਾਂ ਦੇ ਮਗਰ ਘੁੰਮੂਗੇ ਉਦੋਂ ਹੀ ਮਤਲਬ ਕਾਰਵਾਈ ਕਰਨਗੇ? ਇਹਨਾਂ ਦੀ ਆਪਣੀ ਕੋਈ ਡਿਊਟੀ ਨਹੀਂ ਬਣਦੀ? ਇਹ ਪੈਸੇ ਖਾ ਕੇ ਬੈਠੇ ਰਹਿੰਦੇ ਉੱਥੇ। ਇਹ ਹੁਣ ਦੁਬਾਰਾ ਵੀ ਦੇਖੋ ਤੁਸੀਂ, 16 ਦੀ ਗਈ ਹੋਈ ਹੈ। ਮੈਂ ਬਾਰ-ਬਾਰ ਡੀਡੀਪੀਓ ਦਫ਼ਤਰ ਦੇ ਚੱਕਰ ਵੀ ਲਾਏ, WhatsApp ਤੇ ਆਪਣਾ ਮੁੰਡੇ ਨੂੰ, ਇਹਨਾਂ ਦੇ ਰੀਡਰ ਨੂੰ ਵੀ ਭੇਜ ਲਈ ਵੀ ਇਹਦੀ ਕਿਆ ਹੋਈ, ਉਹਦੀ ਕੋਈ ਮੈਨੂੰ ਰਿਪੋਰਟ ਨਹੀਂ ਆ ਰਹੀ। ਸਿਰਫ ਮੈਨੂੰ ਜਿਹੜਾ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਹੈ, ਉਹਦੀ ਰਿਪੋਰਟ ਮੈਨੂੰ ਬਾਰ-ਬਾਰ ਆ ਰਹੀ ਹੈ। ਇਹ ਜਦ ਕਿ ਇੱਕ ਸਿਰਫ ਕਾਰਵਾਈ, ਸਾਰਾ ਕੁਝ ਓਕੇ ਹੋਇਆ ਵਾ, ਹੁਣ ਇਹ ਸਿੱਧ ਕਰਦਾ ਵੀ ਇਹ ਪੈਸੇ ਖਾ ਕੇ ਅਫਸਰ ਬੈਠੇ ਆ ਨਾ।
ਤੇ ਕਿੱਥੇ ਕਿੱਥੇ ਇਹਦੀ ਐਪਲੀਕੇਸ਼ਨ ਦਈ ਤੀ ਤੁਸੀਂ ਦਰਖਾਸਤ?
ਮੈਂ ਜੀ ਬੀਡੀਓ ਸਾਹਿਬ ਨੂੰ ਦਿੱਤੀ ਸੀਗੀ ਇਹਦੀ ਇਨਕੁਆਇਰੀ ਵਾਸਤੇ ਨਾਲੇ ਦੀ।
ਕੋਈ ਪੁਲਿਸ ਅਧਿਕਾਰੀ ਨੂੰ ਦਈ ਹੈ ਜੀ?
ਨਹੀਂ ਜੀ, ਨਹੀਂ, ਨਹੀਂ।
ਹਾਂ।
ਜਿਹੜੀ ਮੈਂ ਨਾਲੇ ਦੀ ਸੀਗੀ, ਉਹ ਬੀਡੀਓ ਸਾਹਿਬ ਕੋਲ ਸੀਗੀ। ਬੀਡੀਓ ਸਾਹਿਬ ਨੇ ਇਨਕੁਆਇਰੀ ਕਰਾ ਲਈ, ਇਨਕੁਆਇਰੀ ਦੀ ਡਿਟੇਲ ਮੇਰੇ ਕੋਲ ਹੈਗੀ, ਮੈਂ ਤੁਹਾਨੂੰ
ਮੈਂ ਉਹੀ ਕਹਿਣਾ ਸਰਪੰਚ ਸਾਹਿਬ, ਜਿਹੜੇ ਇਹ ਘਪਲੇ ਕਰੇ ਆਏ ਨੇ ਮੌਜੂਦਾ ਸਰਪੰਚ ਹੈ, ਜੋ ਕਾਰਜਕਾਰੀ ਸਰਪੰਚ ਹੈ, ਉਹਦੇ ਖਿਲਾਫ ਕੋਈ ਸ਼ਿਕਾਇਤ ਕਰੀ ਕਿਸੇ ਅਫਸਰ ਨੂੰ?
ਬਹੁਤ ਹੈ ਜੀ, ਮੁੰਡੇ ਕੋਲ ਸਾਰੇ ਤੁਹਾਨੂੰ ਡਿਟੇਲ ਦੇਣਗੇ।
ਤੇ ਹੁਣ ਮੰਗ ਕੀ ਕਰਦੇ ਹੋ ਜੀ?
ਹੁਣ ਮੰਗ ਇਹ ਕਰਦੇ ਕਿ ਜਿਹੜੇ ਸਾਡੇ ਆ ਪੁਰਾਣੇ ਕੇਸ ਆ ਸਾਰੇ, ਇਹ ਜੋ ਅਸਲੀ ਕਾਰਵਾਈ ਹੈ ਉਹਨੂੰ ਕਰਨ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਕਰਨ, ਜੋ ਉਹਨਾਂ ਨੂੰ ਰਾਈਟ ਲੱਗਦਾ ਉਹ ਕਰਨ। ਦੂਜੀ ਜਿਹੜੀ ਮੌਜੂਦਾ ਕਾਰਜਕਾਰੀ ਕੁਲਦੀਪ ਸਿੰਘ ਸਰਪੰਚ ਹੈ, ਇਹਦੀ ਇੱਕ ਤਾਂ ਸਾਰਾ ਜਿੰਨਾ ਸਾਨੂੰ ਪੈਸਾ ਆਇਆ ਪਿੰਡ ਨੂੰ, ਉਹਦੀ ਇਨਕੁਆਇਰੀ ਵਿੱਚ ਮੈਡਮ ਸਾਡੀ ਰਾਣੀ ਗੋਲ ਦਾ ਖਾਸ ਕਰਕੇ ਹੱਥ ਹੈ। ਅਸੀਂ ਤੋਂ ਪਰੇਸ਼ਾਨ ਵੀ ਹੈ, ਪਾਰਟੀਬਾਜ਼ੀ ਬਣਾਉਂਦੀ ਹੈ ਪਿੰਡ ਆ ਕੇ। ਦੂਜੀ ਗੱਲ ਹੈ, ਜਿੰਨੇ ਵੀ ਹੁਣ ਇਹਦੇ ਪੈਸੇ ਆਏ ਉਹਨਾਂ ਦੀ ਮਤਲਬ ਤੁਸੀਂ ਉਹ ਕਰੋ ਤੇ ਸਾਡੇ ਪੁਰਾਣੇ ਕੇਸਾਂ ਨੂੰ ਵੀ ਉਹ ਕਰੋ, ਕਾਰਵਾਈ ਹੋਣੀ ਚਾਹੀਦੀ।
ਪੰਚ ਸਾਹਿਬ, ਤੁਸੀਂ ਮੌਜੂਦਾ ਪੰਚ ਵੀ ਹੋ ਤੇ ਪਿੰਡ ਦੇ ਪੰਚ ਰਹੇ ਆ ਜੀ, ਜਿਹੜੇ ਘਪਲੇ ਹੋਏ ਆ, ਤੁਸੀਂ ਵੀ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ ਲੈ ਕੇ ਜੀ?
ਨਹੀਂ, ਨਹੀਂ ਸਰ, ਮੈਂ ਵਿੱਚ ਨਹੀਂ ਸੀ। ਮੇਰੇ ਤੇ ਸਾਈਨ ਕਰਾਉਣ ਜ਼ਰੂਰ ਆਉਂਦੇ ਤੇ ਪਰ ਇਹ ਮਤੇ ਪਾਏ ਵੇ ਹੁੰਦੇ ਤੇ ਮੈਨੂੰ ਕੁਝ ਹੋਰ ਦੱਸ ਕੇ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਤੇ, ਪਰ ਮੈਂ ਕਰੇ ਨਹੀਂ ਹੈਗੇ ਸਾਈਨ।
ਸਾਈਨ ਕਾਹਦੇ ਕਰਵਾਉਣ ਆਉਂਦੇ ਤੇ ਜੀ? ਕਿਹੜੇ ਕਹੇ ਜੇ ਦੱਸੋ, ਖੁੱਲ੍ਹ ਕੇ ਦੱਸੋ, ਮੀਡੀਆ ਦੇ ਸਾਹਮਣੇ ਖੁੱਲ੍ਹ ਕੇ ਦੱਸਣਾ ਚਾਹੀਦਾ।
ਹਾਂਜੀ ਸਰ, ਜਿੱਦਾਂ ਕੁਝ ਹੋਰ ਲਿਖਿਆ ਵਾ, ਫੇਕ ਲਿਖਿਆ ਵਾ, ਥੱਲੇ ਸਾਈਨ ਕਰਾਉਣੇ ਨੂੰ ਕਹਿੰਦੇ ਤੇ ਵੀ।
ਫੇਕ ਕੀ ਲਿਖਿਆ ਵਾ?
ਫੇਕ ਲਿਖਿਆ ਵਾ ਹੁੰਦਾ ਸੀ ਬਈ ਕਿਸੇ ਤੋਂ ਨਾ 2 ਲੱਖ ਦੀ ਮਤਲਬ ਇਹਨਾਂ ਨੇ ਉਹ ਲੈਣੀ ਹੈ, ਗ੍ਰਾਂਟ ਲੈਣੀ ਹੈ। ਉਹ ਮੋਟਾ ਮੋਟਾ ਲਿਖਿਆ ਵਾ ਹੁੰਦਾ, ਰਫ ਜਿਹਾ ਲਿਖਿਆ ਵਾ ਹੁੰਦਾ, ਮੈਨੂੰ ਕਹਿੰਦੇ ਤੇ ਵੀ ਸਾਈਨ ਕਰ ਇਹਦੇ ਤੇ। ਚਲੋ ਮੈਂ ਉੱਪਰ ਰਫ ਜਿਹਾ ਪੜ੍ਹ ਲਿਆ, ਮੈਂ ਕਹਿੰਦਾ ਮੈਂ ਸਾਈਨ ਨਹੀਂ ਕਰਦੇ, ਮੈਂ ਸਾਈਨ ਨਹੀਂ ਕਰੇ। ਇਹਨਾਂ ਨੇ ਬਹੁਤ ਕੋਸ਼ਿਸ਼ ਕਰੀ, ਕਈ ਵਾਰ ਬੰਦੇ ਆਏ ਆ ਮੇਰੇ ਕੋਲ ਸਾਈਨ ਕਰਾਉਣੇ ਵਾਸਤੇ, ਪਰ ਮੈਂ ਸਾਈਨ ਨਹੀਂ ਕਰੇ ਹੈ ਜੀ। ਹਾਂਜੀ।
ਤੇ ਤੁਸੀਂ ਇਹਦੀ ਸ਼ਿਕਾਇਤ ਨਹੀਂ ਕਰੀ ਜਦੋਂ ਬਈ ਇਹ ਐਂ ਕਰ ਰਿਹਾ ਹੈ?
ਸ਼ਿਕਾਇਤ ਨਹੀਂ ਸਰ, ਸ਼ਿਕਾਇਤ ਨਹੀਂ ਕਰੀ ਆ, ਪਰ ਮੈਂ ਸਾਈਨ ਕਰਨੇ ਬੰਦ ਕਰਤੇ ਤੇ।
ਤੇ ਹੁਣ ਕੀ ਮੰਗ ਕਰਦੇ ਹੋ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ?
ਹਾਂਜੀ ਸਰ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਸਾਰੇ ਪੈਸਿਆਂ ਦੀ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕੁਲਦੀਪ ਸਿੰਘ ਜੀ, ਧੜਾਕ ਖੁਰਦ ਤੋਂ। ਮੈਂ ਨਾ ਬੀਡੀਓ ਦਫ਼ਤਰ ਨੂੰ ਆਰਟੀਆਈਆਂ ਪਾਈਆਂ ਸੀਗੀਆਂ ਜੀ, ਕਾਫੀ ਜ਼ਿਆਦਾ।
ਉਸ ਵਸਨੀਕ ਨੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਗ੍ਰਾਂਟਾਂ ਮਾ ਹੇਰ ਫੇਰ ਕਰੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਮੇਰੀਆਂ ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। ਤੇ ਜੋ ਇਹਨਾਂ ਨੇ ਇਲਜ਼ਾਮ ਲਾਏ ਉਹ ਸਾਰੇ ਝੂਠੇ ਹਨ। ਮੇਰੇ ਕੋਲ ਪੂਰਾ ਇਹਨਾਂ ਦਾ ਵੇਰਵਾ ਪਿਆ ਜੀ, ਕਿਹੜੇ ਕੰਮ ਖਾਤਰ ਕਿੰਨੇ ਪੈਸੇ ਆਏ, ਕਿਹੜਾ ਕਿਹੜਾ ਅਸੀਂ ਕੰਮ ਕੀਤਾ, ਠੀਕ ਹੈ ਜੀ। ਜੋ ਇਹਨਾਂ ਨੇ ਇਲਜ਼ਾਮ ਲਾਏ ਉਹ ਸਾਰੇ ਝੂਠੇ ਹਨ। ਜਾਂ ਤਾਂ ਉਹ ਸਾਨੂੰ ਇਲਜ਼ਾਮ ਸਾਡੇ ਸਾਬਤ ਕਰ ਦੇਣ, ਨਹੀਂ ਇਹ ਜਿੰਨੇ ਬੰਦੇ ਆ ਮੈਂ ਸਾਰੇ ਤੇ ਮਾਨਹਾਨੀ ਦਾ ਕੇਸ ਠੋਕੂੰਗਾ। ਸਾਡੇ ਮੇਰੇ ਕੋਲ ਪ੍ਰੂਫ ਹੈ, ਜੋ ਇਹਨਾਂ ਨੇ WhatsApp, Instagram, Facebook ਤੇ ਪਾਏ ਨੇ, ਉਹ ਮੇਰੇ ਕੋਲ ਸਾਰੇ ਸਬੂਤ ਇਹਨਾਂ ਦੇ। ਜਿੰਨੇ ਬੰਦੇ ਆ ਵਿੱਚੇ ਬੀਬੀਆਂ ਭੈਣਾਂ ਸਭ ਪਰ ਮੈਂ ਠੋਕੂੰਗਾ ਮਾਨਹਾਨੀ ਦਾ ਕੇਸ, ਠੀਕ ਹੈ ਜੀ। ਤੋ ਜੋ ਵੀ ਮੇਰੇ ਪਾਸ ਪੈਸਾ ਆਇਆ ਉਹ ਮੇਰੇ ਸਭ ਆਪਣੇ ਕੋਲ ਹੈ ਮੇਰੇ, ਠੀਕ ਹੈ। ਮੇਰੀ ਕਾਪੀਆਂ ਵਿੱਚ ਬੈਂਕ ਦੀਆਂ ਅੱਜ ਆਪਣੀ ਗ੍ਰਾਮ ਪੰਚਾਇਤ ਧੜਾਕ ਖੁਰਦ ਦੀ ਖਾਤੇ ਮਾ ਜੀ, ਠੀਕ ਹੈ।
ਰਿਕਾਰਡ ਵਿੱਚ ਸਾਡੇ ਕੋਲ ਸਾਰਾ ਪੈਸਾ ਸਾਡੇ ਕੋਲ ਹੈਗਾ ਜੀ।
ਸਰਪੰਚ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਸ਼ਮਸ਼ਾਨ ਘਾਟ ਖਾਤਰ 10 ਲੱਖ ਰੁਪਇਆ ਆਇਆ ਹੈ ਤੇ ਚਾਰ ਦੀਵਾਰੀ ਖਾਤਰ ਪੈਸਾ ਆਇਆ ਤਾਂ ਉਹ ਗ੍ਰਾਂਟ ਦੀ ਹੇਰਫੇਰ ਕਰੀ ਹੈ ਜੀ।
ਨਹੀਂ, ਦੇਖੋ ਜੀ, ਉਹ ਜਿਹੜੀ ਸ਼ਮਸ਼ਾਨ ਘਾਟ ਦੀ ਗੱਲ ਕਰਦੇ ਹੋ, ਉਹ ਸਾਰੀ ਝੂਠ ਹੈ। ਜੋ ਸ਼ਮਸ਼ਾਨ ਘਾਟ ਵਿੱਚ ਅਸੀਂ ਕੰਮ ਕੀਤਾ, ਉਹ ਤੁਹਾਨੂੰ ਅਸੀਂ ਫੋਟੋਆਂ ਵੀ ਦੇ ਸਕਦੇ, ਤੁਹਾਨੂੰ ਨਾਲ ਜਾਣ ਕੇ ਉੱਥੇ ਅਟੈਚ ਵੀ ਕਰਾ ਸਕਦੇ ਜੀ।
ਤੇ ਜਿਹੜੀ ਉਹ ਸ਼ਮਸ਼ਾਨ ਘਾਟ ਦਿਖਾ ਰਹੇ, ਇੱਕ ਹੋਰ ਦਿਖਾਈ ਉਹਨਾਂ।
ਉਹ ਸਰ ਜੀ, ਉਹ ਜਨਰਲ ਸ਼ਮਸ਼ਾਨ ਘਾਟ ਹੈ, ਸਾਡੇ ਕੋਲ ਉਹਦਾ ਕੋਈ ਪੈਸਾ ਨਹੀਂ ਆਇਆ। ਸਾਡੇ ਕੋਲ ਤਕਰੀਬਨ 1,40,000 ਰੁਪਏ ਆਇਆ, ਉਹਦਾ ਅਸੀਂ ਉੱਪਰ ਸ਼ੈੱਡ ਸ਼ੁੱਡ ਪਾ ਦਿੱਤਾ ਸੀਗਾ ਜੀ। ਹਾਂਜੀ, ਤੇ ਉਹਦੇ ਵਿੱਚ ਸ਼ੈੱਡ ਦੇ ਥੱਲੇ ਮਿੱਟੀ ਪਾਈ ਸੀਗੀ ਜੀ।
ਤੇ ਦੂਸਰੇ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਹੈ ਪਿੰਡ ਦਾ ਇੱਕ ਟੋਭਾ ਹੈ, ਟੋਭੇ ਦੀ ਜਿਹੜੀ ਹੈ ਚਾਰ ਦੀਵਾਰੀ ਖਾਤਰ ਜਿਹੜੇ ਆ ਬੀਡੀਓ ਦਫ਼ਤਰ ਤੋਂ ਗ੍ਰਾਂਟ ਆਈ ਸੀ।
ਹਾਂਜੀ।
ਤੇ ਉਹ ਜਿਹੜੀ ਗ੍ਰਾਂਟ ਜਿਹੜੀ ਹੈ ਉਹ ਮਤਲਬ ਕਿ ਉਹਨਾਂ ਨੇ ਲਗਾਈ ਨਹੀਂ ਹੈਗੀ, ਕੀ ਕਹਿਣਾ ਚਾਹੁੰਦੇ?
ਨਹੀਂ ਸਰ, ਸਾਡੇ ਪਾਸ ਦੀ ਕੋਈ ਗ੍ਰਾਂਟ ਨਹੀਂ ਆਈ ਟੋਭੇ ਦੀ ਜੀ, ਠੀਕ ਹੈ ਜੀ। ਜੇ ਸਰ ਸਾਡੇ ਪਾਸ ਸੀ ਲਾਂਦੇ ਜੀ, ਠੀਕ ਹੈ ਨਾ ਸਰ। ਦੇਖੋ ਜੀ, ਜੇ ਹੁਣ ਕੋਈ ਵੀ ਪੈਸਾ ਆਵੇ ਤਾਂ ਸਰ ਉਹਨੂੰ ਅਸੀਂ ਪੈਸਾ ਹੀ ਲਾਉਂਗੇ ਜੀ, ਅਸੀਂ ਵਾਪਸ ਥੋੜੀ ਕਰੂੰਗੇ ਪੈਸੇ ਨੂੰ ਜੀ, ਠੀਕ ਹੈ ਜੀ। ਇਹ ਸਰ ਸਾਰੇ ਝੂਠੇ ਸਬੂਤ ਹੈ ਇਹਨਾਂ ਪਾਸ। ਜੇ ਸਬੂਤ ਹੈਗਾ, ਠੀਕ ਹੈ ਜੀ, ਮੈਨੂੰ ਲਿਆਣ ਕੇ ਦੇ ਦੇਣ, ਜੋ ਇਹਨਾਂ ਦੀ ਕਾਰਵਾਈ ਬਣਦੀ ਹੈ ਮੈਂ ਕਰਾਣੇ ਨੂੰ ਤਿਆਰ ਬੈਠਾ।
ਇੱਕ ਤੁਹਾਡੇ ਵੱਲੋਂ ਉਹਨਾਂ ਦੇ ਇਲਜ਼ਾਮ ਲਾਏ ਜਾ ਰਹੇ ਸਨ ਕਿ ਉਹ ਕਹਿੰਦੇ ਪਾਣੀ ਪਿੰਡ ਦੇ ਵਿੱਚ ਪਾਣੀ ਦੀ ਟੈਂਕੀ ਤੇ ਕਮਿਊਨਿਟੀ ਸੈਂਟਰ ਕਿਤੇ ਦਿਖ ਨਹੀਂ ਰਿਹਾ।
ਸਰ ਜੀ ਦੇਖੋ ਜੀ, ਕਮਿਊਨਿਟੀ ਸੈਂਟਰ ਪਿੱਛੇ ਦਿਖ ਰਿਹਾ ਤੁਹਾਨੂੰ, ਉਹ ਸਾਡੇ ਇੱਕ ਬਜ਼ੁਰਗ ਸੀਗੇ ਬਾਪੂ ਸਵਰਨਜੀਤ ਸਿੰਘ ਜੀ, ਉਹਨਾਂ ਦੇ ਸਾਬਕਾ ਸਰਪੰਚ, ਉਹਨਾਂ ਨੇ ਉਹ ਕਮਿਊਨਿਟੀ ਸੈਂਟਰ ਬਣਾਇਆ ਜੀ, ਠੀਕ ਹੈ ਜੀ। ਉਹਦੀ ਫਿਲਹਾਲ ਸਾਡੇ ਕੋਲ ਕੋਈ ਗ੍ਰਾਂਟ ਨਹੀਂ, ਕੋਈ ਅਸੀਂ ਉਹਦਾ ਕੰਮ ਨਹੀਂ ਕੀਤਾ ਜੀ।
ਤੇ ਪਾਣੀ ਦੀ ਟੈਂਕੀ ਬਾਰੇ?
ਸਰ, ਪਾਣੀ ਦੀ ਟੈਂਕੀ ਖਾਤਰ ਸਾਡੇ ਕੋਲ ਪੈਸੇ ਨਹੀਂ ਆਏ ਹੈਗੇ ਜੀ, ਸਾਨੂੰ ਇਹ ਪ੍ਰੂਫ ਦੇ ਦੇਣ ਜੀ ਇਹ ਵੀ ਤੁਹਾਡੇ ਕੋਲ ਪੈਸੇ ਆਏ ਟੈਂਕੀ ਤੇ ਜੀ, ਠੀਕ ਹੈ ਜੀ। ਜੋ ਇਹ ਕਰ ਮੰਨ ਲਓ ਜੋ ਵੀ ਇਹ ਸਾਡੇ ਪਰ ਕਾਰਵਾਈ ਕਰਾਉਣਾ ਚਾਹੁੰਦੇ, ਅਸੀਂ ਕਰਾਉਣੇ ਨੂੰ ਤਿਆਰ ਹੈ ਜੀ, ਜੇ ਸਾਡੇ ਕੋਲ ਪੈਸੇ ਆਏ ਹੋਵੇ।
ਇੱਕ ਇਹਨਾਂ ਨੇ ਹੋਰ ਤੁਹਾਡੇ ਤੇ ਇਲਜ਼ਾਮ ਲਗਾਇਆ ਸਰਪੰਚ ਸਾਹਿਬ ਕਿ ਜਿਹੜੀ 17 ਵਿਸਵੇ ਕੋਈ ਜ਼ਮੀਨ ਹੈ ਧਰਮਸ਼ਾਲਾ ਵਾਲੀ, ਉਹ ਜਿਹੜੀ ਹੈ ਪਹਿਲਾਂ ਪਿਛਲੀ ਜਿਹੜੀ ਪੰਚਾਇਤਾਂ ਆ ਰਹੀਆਂ ਤੀਆਂ, ਉਹਨਾਂ ਨੇ 17 ਵਿਸਵੇ ਉਹ ਸ਼ੋਅ ਕਰੀ ਵੀ ਹੈ ਸਾਰੇ ਪਾਸੇ, ਹੁਣ ਉਹ 34 ਵਿਸਵੇ ਤੁਸੀਂ ਕਰਕੇ ਕੋਈ ਗ੍ਰਾਂਟ ਲਈ ਹੋਣੀ ਜੀ?
ਹਾਂਜੀ ਸਰ। ਨਹੀਂ ਨਹੀਂ ਸਰ, ਦੇਖੋ ਉਹਦੀ ਗ੍ਰਾਂਟ ਆਈ ਸੀਗੀ ਸਾਡੇ ਪਾਸ ਜੀ ਧਰਮਸ਼ਾਲਾ ਦੀ ਚਾਰ ਦੀਵਾਰੀ ਖਾਤਰ। ਉਹ ਦੇਖੋ ਕੋਈ ਮਾਲ ਵਿਭਾਗ ਕੋਲੇ ਇਹਨਾਂ ਦਾ ਕੋਈ ਸਬੂਤ ਹੈ, ਸਾਨੂੰ ਲਿਆਣ ਕੇ ਦੇ ਦੇਣ ਜੀ। ਇਹ ਕੋਈ ਹੋਰ ਰਿਕਾਰਡ 'ਚ ਬੋਲਦੀ ਹੋਵੇ, ਸਾਨੂੰ ਉਹਦਾ ਕੋਈ ਪ੍ਰੂਫ ਦੇ ਦੇਣ ਜੀ, ਠੀਕ ਹੈ ਜੀ। ਜਿੰਨੀ ਸਾਡੇ ਕੋਲ ਗ੍ਰਾਂਟ ਆਈ ਹੈ ਉਹਦੀ ਸਟੇ ਲੱਗ ਗਈ ਜੀ ਉੱਥੇ ਜਗ੍ਹਾ ਦੀ।
ਸਾਡੇ ਕੋਲ ਜ਼ਮੀਨ ਸੀ, ਉਹਦੇ ਮੁਤਾਬਕ।
ਜਿੰਨੀ ਸਾਡੇ ਕੋਲ, ਮੇਰੇ ਪਾਸ ਨਕਸ਼ਾ ਬਣਿਆ ਵਾ ਸਰ ਇਹਦਾ, ਜਿੰਨੀ ਮੈਂ ਉਨੀ ਜ਼ਮੀਨ ਕਵਰ ਕਰੀ ਹੈ ਜੀ।
ਕਿ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੰਮ ਹੋ ਰਹੇ ਆ?
ਸਰ ਜੀ, ਸਾਡੇ ਤਕਰੀਬਨ ਬਹੁਤ ਕੰਮ ਹੋ ਗਏ ਜੀ। ਇਹ ਜਿਹੜੇ ਦੋ ਚਾਰ ਪਰਸਨ ਲਈ ਬੈਠੇ ਆ ਜੀ ਲੋਕ, ਇਹ ਸਾਡੇ ਪਿੰਡ 'ਚ ਕੰਮ ਨਹੀਂ ਹੋਣ ਦਿੰਦੇ ਹੈਗੇ ਜੀ ਇਹ।
ਹੁਣ ਤੁਹਾਡੇ ਤੇ ਇਲਜ਼ਾਮ ਜਿਹੜੇ ਆ ਵਿਰੋਧੀ ਕਿਉਂ ਲਗਾ ਰਹੇ ਆ, ਕਿ ਮਕਸਦ ਕੀ ਹੈ ਉਹਨਾਂ ਦਾ?
ਸਰ, ਇਹਦਾ ਮਤਲਬ ਇਹ ਹੈ ਜੀ, ਜਦੋਂ ਇਹ ਆਪਣੇ ਪਹਿਲਾ ਸਰਪੰਚ ਬਣੇ ਆ ਅਕਾਲੀਆਂ ਦੇ ਟਾਈਮ ਵਿੱਚ, ਇਹਨਾਂ ਨੇ ਕੀ ਕੰਮ ਕੀਤਾ ਜੀ? ਠੀਕ ਹੈ ਜੀ, ਇਹ ਕੰਮ ਕਰਦੇ, ਸਾਨੂੰ ਕੰਮ ਕਰਨ ਦੀ ਕੀ ਲੋੜ ਸੀਗੀ? ਇਹਨਾਂ ਦੀ ਸਰਕਾਰ ਵੀ ਸੀਗੀ ਜੀ, ਇਹਨਾਂ ਨੇ ਕੰਮ ਕਿਉਂ ਨਹੀਂ ਕੀਤੇ ਹੈਗੇ ਜੀ? ਇਹ ਉਸ ਟਾਈਮ ਜੇ ਕੰਮ ਕਰ ਦਿੰਦੇ, ਅੱਜ ਸਾਨੂੰ ਕੰਮ ਕਰਨ ਦੀ ਕੀ ਲੋੜ ਸੀਗੀ ਜੀ? ਸਰ, ਜਿਹੜਾ ਇਹ ਮੈਂ ਪਾਈਪਲਾਈਨ ਪਾਈ ਹੈ, ਇਹ 7 ਫੁੱਟ ਡੂੰਘੀ ਸੀਗੀ। ਇਹ ਕੱਲ੍ਹ ਨੂੰ ਬੱਚੇ ਲੰਘਦੇ, ਉਹ ਵੀ ਡਰਦੇ ਸੀਗੇ ਜਿਹੜੇ ਵਿਚਾਰੇ ਘਰ ਸੀਗੇ, ਔਰ ਸੱਪ ਸਰ ਮੇਤੇ ਵੀ ਲੰਬੇ ਲੰਬੇ ਫਿਰਦੇ ਸੀਗੇ ਇਹਦੇ ਵਿੱਚ, ਠੀਕ ਹੈ ਜੀ। ਤੇ ਸਰ ਹੁਣ ਦੇਖੋ, ਇਹ ਮੰਨ ਲਓ ਪਾਰਟੀਆਂ ਹੁੰਦੀਆਂ, ਇਹ ਕਹਿੰਦੇ ਆ ਵੀ ਅਸੀਂ ਇਹ ਇਹਨਾਂ ਨੂੰ ਕੰਮ ਨਾ ਕਰਨ ਦੇ ਦਈਏ ਜੀ। ਸਰ, ਸਾਡੇ ਪਿੰਡ ਵਿੱਚ ਇਹ ਜ਼ਿਆਦਾ ਜੀ, ਇਹ ਆਪਸੀ ਰੰਜਿਸ਼ ਜ਼ਿਆਦਾ ਜੀ ਸਰ ਇਹ।
ਜਿਹੜੇ ਤੁਹਾਡੇ ਤੇ ਦੋਸ਼ ਲਾਏ ਜਾਂਦੇ, ਸਪੋਜ਼ ਕਰੋ ਜੇ ਖਾਰਜ ਨਹੀਂ ਹੁੰਦੇ ਜਾਂ ਖਾਰਜ ਹੁੰਦੇ ਆ, ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਸਰ, ਮੇਰਾ ਅਗਲਾ ਸਟੈਪ ਇਹ ਹੈ, ਜੋ ਵੀ ਇਹਨਾਂ ਨੇ ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ ਜੀ। ਜੋ ਵੀ ਜਿਨ੍ਹਾਂ ਨੇ ਮੇਰੇ ਪਰ ਐਲੀਗੇਸ਼ਨ ਲਾਏ ਆ, ਜਿੰਨੇ ਵੀ ਬੰਦਿਆਂ ਨੇ, ਵਿੱਚੇ ਬੀਬੀਆਂ, ਵਿੱਚੇ ਭੈਣਾਂ, ਜੋ ਵੀ ਹੈਗਾ, ਮੈਂ ਸਭ ਪਰ ਮਾਨਹਾਨੀ ਦਾ ਕੇਸ ਠੋਕੂੰਗਾ ਜੀ। ਇਹਨਾਂ ਨੇ ਮੈਨੂੰ ਹਰਾਸ ਕੀਤਾ ਜੀ, ਮੈਨੂੰ ਬੜਾ ਪਰੇਸ਼ਾਨ ਕੀਤਾ। Facebook, ਮਤਲਬ Facebook, Instagram ਤੇ ਆਪਣਾ ਜੋ ਵੀ WhatsApp ਤੇ ਸਰ, ਬੜਾ ਇਹਨਾਂ ਨੇ ਮੈਨੂੰ ਪਰੇਸ਼ਾਨ ਕੀਤਾ ਔਰ ਸਭ ਨੂੰ ਮੈਂ ਮਾਨਹਾਨੀ ਮੈਂ ਲਵਾਂਗਾ।
ਮਸਲਾ ਹੈ, ਸਰਪੰਚ ਤੇ ਕਈ ਦੋਸ਼ ਲੱਗੇ ਨੇ ਤੇ RTI ਵੀ ਪਾਈ ਵੀ ਹੈ, ਸ਼ਿਕਾਇਤਾਂ ਵੀ ਬਹੁਤ ਕਰ ਰਹੀਆਂ। ਕੀ ਜਾਂਚ ਕਿੱਥੇ ਕੁ ਪਹੁੰਚੀ ਹੈ ਜੀ ਉਹਦੀ?
ਤੁਹਾਡੇ ਦੱਸਿਆਂ ਤੋਂ ਤੇ Facebook ਤੇ ਜੋ ਉਹਨਾਂ ਦੀ ਟਿਊਬ ਚੱਲ ਰਹੀਆਂ ਨੇ, ਵਾਇਰਲ ਹੋਈਆਂ ਨੇ ਵੀਡੀਓਜ਼, ਉਹਨਾਂ ਨੂੰ ਦੇਖਣ ਤੋਂ ਬਾਅਦ ਅਸੀਂ ਤਾਂ ਇਹੀ ਕਹਾਂਗੇ ਕਿ ਇਹਨਾਂ ਦੀ ਜਾਂਚ ਕੀਤੀ ਜਾਊਗੀ ਤੇ ਜੋ ਇਹਦੇ 'ਚ ਦੋਸ਼ੀ ਪਾਇਆ ਜਾਊਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਸੈਕਟਰੀ ਸਾਹਿਬ, ਉਹਨਾਂ ਨੇ ਕਿਹਾ ਕਿ 2 ਕਰੋੜ ਰੁਪਏ ਦਾ ਜਿਹੜਾ ਹੈ ਘਪਲਾ।